Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਸਵਾਗਤ ਹੈ। ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਮੇਰੇ ਨਾਲ ਇਸ ਖਾਸ ਚਰਚਾ ਜੁੜੇ ਰਹਿਣਗੇ ਸਾਡੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਸਵਾਗਤ ਹੈ Vasda Punjab ਤੇ।
ਧੰਨਵਾਦ ਲਗਨ ਜੀ, ਮੇਰੇ ਵੱਲੋਂ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਜੋਗਿੰਦਰ ਜੀ, ਪੰਜਾਬ ਸਮੇਤ ਦੂਸਰੇ ਰਾਜਾਂ ਜਾਂ ਕਹਿ ਲਈਏ ਦੁਨੀਆ ਭਰ 'ਚ ਸ਼ਤਾਬਦੀ ਸਮਾਗਮਾਂ ਨੂੰ ਲੈ ਕੇ ਜਿਹੜੇ ਸ਼ਰਧਾ ਭਾਵਨਾ ਉਸ ਦਾ ਜਿਹੜਾ ਸਿਖਰ ਦੇਖਣ ਨੂੰ ਮਿਲਿਆ, ਔਰ ਕਈ ਧਿਰਾਂ ਨੇ ਤਾਂ ਇਹਨਾਂ ਸਮਾਗਮਾਂ ਦੇ ਵਿੱਚ ਸਿਆਸਤ ਕਰਨ ਬਾਰੇ ਵੀ ਜਿਹੜੀਆਂ ਨੇ ਉਹ ਗੱਲਾਂ ਕਹੀਆਂ ਨੇ। ਅਜਿਹੇ ਮੌਕੇ ਨੂੰ ਤਾਂ ਜੋਗਿੰਦਰ ਜੀ ਛੱਡ ਦੇਣਾ ਚਾਹੀਦਾ ਹੈ, ਕੀ ਵਿਚਾਰ ਨੇ?
ਦੇਖੋ ਲਗਨ, ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ ਵੀ ਇਹੋ ਜਿਹੜੇ ਧਾਰਮਿਕ ਮੌਕੇ ਨੇ ਨਾ, ਉੱਥੇ ਸਿਆਸਤ ਕਰਨੀ ਜਾਂ ਉੱਥੇ ਆ ਕੇ ਵੀ ਤੁਸੀਂ ਮੈਂ, ਮੇਰੀ, ਆਪਣਾ, ਪਰਾਇਆ, ਇਹ ਕਰੀ ਜਾਣੀਆਂ ਗੱਲਾਂ ਇਹ ਵੈਸੇ ਬਣਦੀਆਂ ਹੀ ਨਹੀਂ।
ਬਿਲਕੁਲ।
ਤੇ ਜੇ ਤੁਸੀਂ ਇਹਨਾਂ ਸਮਾਗਮਾਂ ਨੂੰ ਰੂਹਾਨੀਅਤ ਵਾਲੇ ਪੱਖ ਤੋਂ ਦੇਖਦੇ ਹੋ ਤਾਂ ਮਹਾਰਾਜ ਨੇ ਤਾਂ ਇੱਕੋ ਹੀ ਗੱਲ ਕਹਿਤੀ ਹੈ ਵੀ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਹਨਾ, ਜਾਂ ਮਨ ਜੀਤੇ ਜਗ ਜੀਤ। ਮਤਲਬ ਆਪਣੇ ਮਨ ਨੂੰ ਜਿੱਤਣ ਦੀ ਗੱਲ ਕੀਤੀ ਹੈ, ਉੱਥੇ ਦੂਜੇ ਨੂੰ ਨਿੰਦਣ, ਭੰਡਣ ਜਾਂ ਉਹ 'ਤੇ ਸਿਆਸਤ ਕਰਨ ਜਾਂ ਉਹਨੂੰ ਪਰਾਇਆ ਕਹਿਣ, ਮਤਲਬ ਇਹ ਗੱਲਾਂ ਤੇ ਇਹਨਾਂ ਸਮਾਗਮਾਂ ਦਾ ਹਿੱਸਾ ਹੋਣੀਆਂ ਹੀ ਨਹੀਂ ਚਾਹੀਦੀਆਂ। ਜਿਹਨੇ ਜਿਹੜੀ ਭਾਵਨਾ ਨਾਲ ਸਮਾਗਮ ਕਰਵਾਏ ਨੇ ਜਾਂ ਜਿਹੜਾ ਵੀ ਉੱਥੇ ਜਿਸ ਭਾਵਨਾ ਨਾਲ ਆਇਆ, ਚਾਹੇ ਉਹ ਮਤਲਬ ਉਹ ਕਿਸੇ ਵੀ ਤਰ੍ਹਾਂ ਦੀ ਭਾਵਨਾ ਨਾਲ, ਉਹ ਉੱਦਾਂ ਦਾ ਫਲ ਉਹਨੇ ਲੈ ਲੈਣਾ, ਉੱਦਾਂ ਦਾ ਫਲ ਉਹਨੂੰ ਮਿਲ ਜਾਣਾ, ਹਨਾ। ਤੇ ਦੂਸਰੀ ਗੱਲ ਆ ਵੀ ਗੁਰੂ ਸਾਹਿਬਾਨਾਂ ਦਾ ਵੀ ਜਿਹੜਾ ਫਲਸਫਾ ਹੈ ਨਾ ਜਾਂ ਬਾਣੀ ਹੈ, ਉਹਨੂੰ ਤੁਸੀਂ ਕਿਸੇ ਫਿਰਕੇ ਨਾਲ ਜੋੜ ਕੇ ਜਾਂ ਉਹਨਾਂ ਦੇ ਕੁਰਬਾਨੀ ਦੇ ਉਹਨੂੰ ਦਾਇਰੇ ਨੂੰ ਇੱਕ ਧਰਮ ਜਾਂ ਇੱਕ ਫਿਰਕੇ ਨਾਲ ਨਹੀਂ ਜੋੜ ਕੇ ਦੇਖ ਸਕਦੇ। ਉਹ ਤਾਂ ਉਹਨਾਂ ਦੀ ਬਾਣੀ ਜਾਂ ਉਹਨਾਂ ਦਾ ਫਲਸਫਾ ਤਾਂ ਪੂਰੀ ਦੁਨੀਆ ਨੂੰ, ਪੂਰੀ ਮਨੁੱਖਤਾ ਨੂੰ, ਪੂਰੇ ਖੰਡ ਬ੍ਰਹਿਮੰਡ ਨੂੰ ਕਲਾਵੇ 'ਚ ਲੈਂਦਾ, ਬਾਣੀ ਕਹਿੰਦੀ ਹੈ, ਮਹਾਰਾਜ ਦਾ ਫਲਸਫਾ ਤਾਂ, ਹੈ ਨਾ। ਤੇ ਉੱਥੇ ਆ ਕੇ ਤੁਸੀਂ ਜੇ ਕੋਈ ਸ਼ਰਧਾ ਭਾਵਨਾ ਨਾਲ ਜੇ ਪੰਜਾਬ ਸਰਕਾਰ ਨੇ ਸਮਾਗਮ ਕਰਵਾਏ ਆ ਜਾਂ ਕੇਂਦਰ ਨੇ ਕਰਵਾਏ ਆ, ਤਾਂ ਉਹ ਜਾਂ ਸ਼੍ਰੋਮਣੀ ਕਮੇਟੀ ਨੇ ਕਰਵਾਇਆ ਜਾਂ ਕਿਸੇ ਵੀ ਧਿਰ ਨੇ, ਗੁਰੂ ਘਰਾਂ 'ਚ ਪ੍ਰਬੰਧਕ ਕਮੇਟੀਆਂ ਨੇ ਕਰਾਇਆ, ਇਹ ਚੰਗੇ ਉਪਰਾਲੇ ਹੀ ਆ, ਕਿਉਂਕਿ ਗੁਰੂ ਸਾਹਿਬ ਦੀ ਜਿੱਡੀ ਕੁਰਬਾਨੀ ਹੈ ਉਹ ਨੂੰ ਪ੍ਰਚਾਰਨਾ, ਆਉਣ ਵਾਲੀਆਂ ਪੀੜ੍ਹੀਆਂ ਤੱਕ ਪਹੁੰਚਾਉਣਾ ਜਾਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹ ਜਿਹੜੀ ਹੈ ਉਹ ਮੈਸੇਜ ਦੇਣਾ, ਇਹ ਸਰਕਾਰਾਂ ਦੇ ਵੀ ਫਰਜ਼ ਹੈ, ਇਹ ਪ੍ਰਬੰਧਕ ਕਹਿ ਲਓ ਧਾਰਮਿਕ ਜਥੇਬੰਦੀਆਂ ਦੇ ਵੀ ਫਰਜ਼ ਹੈ, ਸਮਾਜਿਕ ਜਥੇਬੰਦੀਆਂ ਦੇ ਵੀ ਫਰਜ਼ ਹੈ। ਹਰ ਕੋਈ ਆਪਣਾ ਫਰਜ਼ ਨਿਭਾ ਰਿਹਾ। ਉਹ ਤੇ ਕੋਈ ਸਾਈਡ ਤੋਂ ਖੜ੍ਹ ਕੇ ਕਿੰਤੂ ਪਰੰਤੂ ਕਰ ਰਿਹਾ, ਕੋਈ ਫਲਾਨਾ ਜੀ ਮੋਦੀ ਸਾਹਿਬ ਨਹੀਂ ਆਏ ਜਾਂ ਭਗਵੰਤ ਮਾਨ ਨੇ ਜੀ ਉੱਤੇ ਰਾਜਨੀਤੀ ਕਰਤੀ, ਉੱਥੇ ਆਹ ਨਹੀਂ ਹੋਇਆ, ਉਹ ਨਹੀਂ ਹੋਇਆ। ਇਹ ਗੱਲਾਂ ਤਾਂ ਸਿਰਫ ਇੱਕ ਸੀਮਤ ਸੋਚ ਦਾ ਹੀ ਮਤਲਬ ਪ੍ਰਗਟਾਵਾ ਨੇ। ਜੇ ਤੁਸੀਂ ਕਹੋ ਇਹ ਤੇ ਇਹ ਇਦਾਂ ਦੀਆਂ ਗੱਲਾਂ ਕਰਕੇ ਤੁਸੀਂ ਮਤਲਬ ਉਹਨਾਂ ਸਮਾਗਮਾਂ ਨੂੰ ਉਹ ਕਰ ਸਕਦੇ ਹੋ, ਛੋਟਾ ਕਰ ਸਕਦੇ ਹੋ ਜਾਂ ਕਿਸੇ ਦੀ ਸੋਚ ਨੂੰ ਛੋਟਾ ਕਰ ਸਕਦੇ ਹੋ ਜਾਂ ਵੱਡਾ ਕਰ ਸਕਦੇ ਹੋ, ਇਹ ਇਦਾਂ ਦਾ ਕੁਝ ਵੀ ਹੈ ਨਹੀਂਗਾ। ਮਹਾਰਾਜ ਨੇ ਤਾਂ ਦੇਖੋ ਉਹਨਾਂ ਨੇ ਤਾਂ ਕਲੀਅਰ ਹੀ ਕਰਤਾ ਵੀ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਹਨਾ। ਤਾਂ ਤੁਸੀਂ ਉਹਨੂੰ ਪ੍ਰੇਮ ਕਰੋਗੇ, ਜਿੰਨੀ ਵੱਡੀ ਝੋਲੀ ਲੈ ਕੇ ਚਲੇ ਜਾਓਗੇ ਕਹਿ ਲਓ, ਉੱਥੋਂ ਤਾਂ ਭਾਰੀ ਜਾਣੀ ਹੈ।
ਵਾਕਈ।
ਤੇ ਕਰਕੇ ਆਪਾਂ ਵੀ ਮੇਰੇ ਖਿਆਲ 'ਚ ਇਹ ਤੇ ਕੋਈ ਇਦਾਂ ਦੀ ਚਰਚਾ ਲੰਬੀ ਚੌੜੀ ਨਾ ਹੀ ਕਰੀਏ। ਜਿਹਨੇ ਵੀ ਕਰਾਇਆ, ਜਿਸ ਭਾਵਨਾ ਨਾਲ, ਸ਼ਰਧਾ ਨਾਲ ਕਰਵਾਇਆ, ਉਹਦੇ ਅੱਗੇ ਕਹਿ ਲਓ ਆਪਣਾ ਤਾਂ ਕਹਿ ਲਓ ਆਪਾਂ ਨਤਮਸਤਕ ਹੀ ਹੁੰਨੇ ਆ ਉਸ ਭਾਵਨਾ ਗੁਰੂ ਸਾਹਿਬਾਨਾਂ ਦੇ ਨਾਲ ਨਾਲ। ਕੀ ਖਿਆਲ ਆ ਜੀ, ਹਨਾ?
ਨਹੀਂ, ਬਿਲਕੁਲ ਜੋਗਿੰਦਰ, ਬਿਲਕੁਲ ਠੀਕ ਗੱਲ ਹੈ। ਜਿੰਨੇ ਸਮਾਗਮ ਕਰਾਇਆ ਬਹੁਤ ਚੰਗੀ ਗੱਲ ਹੈ। ਖੈਰ ਸਿਆਸਤ ਇਸ 'ਚ ਨਹੀਂ ਕਰਨੀ ਚਾਹੀਦੀ। ਖੈਰ
ਜੇ ਹੁਣ ਲੱਗਣ ਆਪਾਂ ਦੇਖ ਵੀ ਲਈਏ, ਦੇਖੋ ਕੇਂਦਰ ਸਰਕਾਰ ਨੇ ਵੀ ਲਾਲ ਕਿਲਾ ਜਿੱਥੋਂ ਉਹ ਹੁਕਮਰਾਨਾਂ ਨੇ ਗੁਰੂ ਸਾਹਿਬ ਲਈ ਆਰਡਰ ਜਾਰੀ ਕੀਤੇ ਉਹਨਾਂ ਨੂੰ ਸ਼ਹੀਦ ਕਰਨ ਲਈ ਜਾਂ ਉਹਨਾਂ ਸਿੱਖਾਂ ਲਈ, ਉਸ ਥਾਂ ਤੇ ਉਹਨਾਂ ਲੋਕਾਂ ਦਾ ਕੀ ਰਿਹਾ? ਕੱਖ ਵੀ ਨਹੀਂ ਰਿਹਾ। ਜਿਹੜੇ ਉਹ ਹੁਕਮਰਾਨ ਸੀ ਖਤਮ ਹੋ ਗਏ, ਚਲੇ ਗਏ, ਕੋਈ ਯਾਦ ਵੀ ਨਹੀਂ ਕਰਦਾ। ਤੇ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਉਹਨਾਂ ਦੇ ਉੱਥੇ ਕਹਿ ਲਓ ਸਮਾਗਮ ਹੋ ਰਹੇ ਨੇ ਔਰ ਸਰਕਾਰਾਂ ਕਰਵਾ ਰਹੀਆਂ ਨੇ ਔਰ ਸਮੇਂ ਦੀਆਂ ਸਰਕਾਰਾਂ ਜਾ ਕੇ ਉੱਥੇ ਝੁਕ ਵੀ ਰਹੀਆਂ। ਹਰਿਆਣੇ 'ਚ ਵੀ ਸਮਾਗਮ ਹੋਇਆ, ਯੂਪੀ 'ਚ ਵੀ ਹੋਇਆ, ਯੋਗੀ ਸਰਕਾਰ ਨੇ ਵੀ ਕਰਾਇਆ, ਹਰਿਆਣਾ ਸੈਣੀ ਸਰਕਾਰ ਨੇ ਵੀ ਕਰਵਾਇਆ, ਪੰਜਾਬ ਸਰਕਾਰ ਨੇ ਵੀ ਕਰਾਇਆ, ਸ਼੍ਰੋਮਣੀ ਕਮੇਟੀ ਨੇ ਵੀ ਕਰਵਾਇਆ, ਦਿੱਲੀ ਕਮੇਟੀ ਪ੍ਰਬੰਧਕ ਕਮੇਟੀ ਨੇ ਵੀ ਕਰਾਇਆ ਸਮਾਗਮ, ਹਰਿਆਣਾ ਦੀ ਪ੍ਰਬੰਧਕ ਕਮੇਟੀ ਨੇ ਵੀ ਕਰਵਾਇਆ। ਪੂਰੇ ਸਟੇਟਾਂ 'ਚ ਸਮਾਗਮ ਹੋਏ ਨੇ, ਇਕੱਲੇ ਇੱਥੇ ਹੀ ਨਹੀਂ, ਪੂਰੀ ਦੁਨੀਆ 'ਚ ਜਿੱਥੇ ਜਿੱਥੇ ਵੀ ਗੁਰੂ ਘਰਾਂ 'ਚ ਕਹਿ ਲਓ, ਹਰ ਗੁਰੂ ਘਰ 'ਚ ਔਰ ਪੰਜਾਬ ਦੇ ਹਰ ਗੁਰੂ ਘਰ 'ਚ, ਵਿਦੇਸ਼ਾਂ 'ਚ ਵੀ ਹਰ ਗੁਰੂ ਘਰ 'ਚ ਬਹੁਤ ਸੋਹਣੇ ਰੂਹਾਨੀਅਤ ਨਾਲ ਜੁੜੇ ਹੋਏ ਸ਼ਰਧਾ ਭਾਵਨਾ ਵਾਲੇ ਸਮਾਗਮ ਹੋਏ ਨੇ। ਔਰ ਬਹੁਤ ਸਾਰੇ ਜਿਹਨੇ ਵੀ ਕਹਿ ਲਓ ਜਿਹੜੇ ਸ਼ਰਧਾ ਨਾਲ ਸ਼ਾਮਲ ਹੋਏ ਨੇ, ਉਸ ਤਰ੍ਹਾਂ ਦਾ ਉਹਨਾਂ ਨੂੰ ਲਾਹਾ ਵੀ ਮਿਲ ਗਿਆ
ਜੀ।
ਇਹ ਮਤਲਬ ਕਹਿ ਲਓ ਸਭ ਦੇ ਉਪਰਾਲੇ ਜਿਹੜੇ ਨੇ ਉਹ ਵੱਡੇ ਨੇ ਔਰ ਸਭ ਦੇ ਸ਼ਲਾਘਾਯੋਗ ਨੇ। ਜੀ ਜੀ
ਜੀ ਬਿਲਕੁਲ ਜੋਗਿੰਦਰ ਜੀ, ਆਪਾਂ ਗੱਲਬਾਤ ਨੂੰ ਅੱਗੇ ਵਧਾਉਂਦੇ ਹਾਂ ਔਰ ਪੰਜਾਬ ਦੀ ਸਿਆਸਤ ਦੇਖੀਏ ਤਾਂ ਜੋਗਿੰਦਰ ਜੀ ਹੁਣ ਥੋੜੀ ਉਹ ਕਹੀਏ ਆਪਾਂ ਗਰਮਾਉਣ ਲੱਗੀ ਆ। ਕਾਂਗਰਸ 'ਚ ਹੁਣ ਜੱਫੀਆਂ ਵੀ ਪੈਣ ਲੱਗ ਗਈਆਂ ਨੇ ਔਰ ਅੰਦਰੋਂ ਅੰਦਰੀ ਕੀ ਪੱਕ ਰਿਹਾ ਹੈ, ਇਹ ਸਵਾਲ ਹੈ ਇੱਕ ਵੱਡਾ।
ਦੇਖੋ ਲਗਨ, ਜਿਹੜੀ ਤੁਸੀਂ ਖੈਰ ਧਾਰਮਿਕ ਮੁੱਦੇ ਤੇ ਵੀ ਆਪਾਂ ਗੱਲ ਕੀਤੀ ਹੈ ਜਾਂ ਸ਼ਤਾਬਦੀ ਸਮਾਗਮਾਂ ਤੇ, ਜੇ ਹੁਣ ਆਪਣੀ ਰੋਜ਼ਾਨਾ ਦੀ ਜਿਹੜੀ ਚਰਚਾ ਹੁੰਦੀ ਹੈ ਉਹ ਰਾਜਨੀਤੀ ਤੇ ਆਪਾਂ ਜ਼ਰੂਰ ਗੱਲ ਕਰਦੇ ਹਾਂ। ਦੇਖੋ ਪੰਜਾਬ 'ਚ ਜੇ ਤੁਸੀਂ ਕਾਂਗਰਸ ਪਾਰਟੀ ਦੀ ਗੱਲ ਕਰਦੇ ਹੋ ਜਾਂ ਸਾਰੀਆਂ ਗਰਮਾਉਣ, ਸਿਆਸਤ ਗਰਮਾਉਣ ਦੀ ਗੱਲ ਕਰਦੇ ਹੋ, ਤਾਂ ਸਾਰੀਆਂ ਧਿਰਾਂ ਹੀ ਹੁਣ ਜਿਹੜੀਆਂ ਨੇ ਉਹ, ਕਿਉਂਕਿ ਇਲੈਕਸ਼ਨ ਅੱਗੇ 27 ਚ ਬੜਾ ਨੇੜੇ ਆ, ਸਾਲ ਦਾ ਸਮਾਂ ਰਹਿ ਗਿਆ, ਤੇ ਸਾਰੀਆਂ ਧਿਰਾਂ ਹੁਣ ਇੱਕ ਦੂਜੇ ਤੋਂ ਅੱਗੇ ਹੋ ਕੇ ਲੋਕਾਂ ਤੱਕ ਵੀ ਪਹੁੰਚ ਬਣਾਉਣਗੀਆਂ, ਲੋਕਾਂ 'ਚ ਆਪਣਾਪਣ ਵੀ ਦਿਖਾਉਣਗੀਆਂ, ਲੋਕਾਂ ਲਈ ਮੈਨੀਫੈਸਟੋ ਵੀ ਲੈ ਕੇ ਆਉਣਗੀਆਂ, ਲੋਕਾਂ ਦੀ ਸੋਚ ਨੂੰ ਜਾਂ ਉਹਨਾਂ ਦੀ ਉਹ ਪਹੁੰਚ ਨੂੰ ਪਹਿਲਾਂ ਮਤਲਬ ਉਹ ਤੇ ਉਹ ਕਰਨਗੀਆਂ ਵੀ, ਦੇਖਣਗੀਆਂ ਵੀ ਕਿੱਦਾਂ ਦੇ ਅਸੀਂ ਏਜੰਡੇ ਲੈ ਕੇ ਜਾਈਏ, ਹਨਾ। ਜਿਹੜੀ ਕਾਂਗਰਸ ਪਾਰਟੀ ਦੀ ਤੁਸੀਂ ਗੱਲ ਕੀਤੀ ਆ ਵੀ ਜੱਫੀਆਂ ਵੀ ਪੈਣ ਲੱਗ ਗਈਆਂ, ਦੇਖੋ ਜੱਫੀਆਂ ਉਦੋਂ ਹੀ ਪੈਂਦੀਆਂ ਜਦੋਂ ਤਾਂਹ ਤੋਂ ਇਸ਼ਾਰੇ ਹੋ ਜਾਂਦੇ ਨੇ।
ਬਿਲਕੁਲ।
ਚੰਨੀ ਦੇ ਘਰੇ ਜਿਹੜੀ ਮਹਿਫਲ ਲੱਗੀ ਆ, ਚਲੋ ਵੈਸੇ ਤਾਂ ਆਪਾਂ ਗੁਰੂ ਘਰ ਸੁਖਮਨੀ ਸਾਹਿਬ ਦਾ ਪਾਠ ਹੋਇਆ, ਉਹਨੂੰ ਕਹਿ ਲਓ ਇੱਕ ਧਾਰਮਿਕ ਸਮਾਗਮ ਸੀ। ਉਸ ਤੋਂ ਬਾਅਦ ਜਿਸ ਤਰ੍ਹਾਂ ਦਾ ਉੱਥੇ ਮਤਲਬ ਸ਼ਕਤੀ ਪ੍ਰਦਰਸ਼ਨ ਦੀ ਉਹ ਹੋਈ ਹੈ, ਉਹ ਕਹਿੰਦੇ ਉਹ ਜਾਂ ਸਾਰੇ ਜਿਹੜੇ ਪਾਰਟੀ ਦੇ ਸੀਨੀਅਰ ਆਗੂ ਉੱਥੇ ਪਹੁੰਚੇ ਆ, ਜਿਹੜੀ ਹਾਜ਼ਰੀ ਲੱਗੀ ਹੈ, ਉਹ ਤੋਂ ਉਹਨੇ ਚੰਨੀ ਦੇ ਕੱਦ ਨੂੰ ਕਹਿ ਲਓ ਉਭਾਰਿਆ ਪੰਜਾਬ 'ਚ ਜਾਂ ਕਾਂਗਰਸ ਪਾਰਟੀ 'ਚ। ਔਰ ਦੂਸਰੇ ਪਾਸੇ ਜੇ ਦੇਖ ਲਈਏ ਤਾਂ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਜੇ ਤਾਂਹ ਤੋਂ ਕੋਈ ਇਸ਼ਾਰਾ ਹੁੰਦਾ ਤਾਂ ਸਾਰਿਆਂ ਕੋਲੇ ਮੈਸੇਜ ਚਲਿਆ ਜਾਂਦਾ, ਫੇਰ ਹੀ ਇਕੱਠੇ ਹੁੰਦੇ ਆ। ਔਰ ਜਿਸ ਤਰ੍ਹਾਂ ਰਾਹੁਲ ਨੇ ਵੀ ਹੁਣ ਲੇਟੈਸਟ ਮੀਟਿੰਗਾਂ ਵੀ ਲਈਆਂ ਕੱਲੇ ਕੱਲੇ ਲੀਡਰਾਂ ਨੂੰ ਬੁਲਾ ਕੇ, ਔਰ ਜੇ ਦੇਖਿਆ ਜਾਵੇ ਤਾਂ ਕੋਈ ਇਸ਼ਾਰਾ ਵੀ ਹੈਗਾ ਅੰਦਰ ਖਾਤੇ। ਔਰ ਤਾਂ ਹੀ ਚੰਨੀ ਦਾ ਚਫੇਰੇ ਮੀਡੀਆ 'ਚ ਵੀ ਤੁਸੀਂ ਦੇਖਿਆ ਉਹ ਚਾਰੇ ਪਾਸੇ ਉਹਦੇ ਨਾਂ ਦੀ ਚਰਚਾ ਹੋਈ ਹੈ। ਜੇ ਲੋਕ ਪੱਖ ਤੋਂ ਵੀ ਦੇਖਿਆ ਜਾਵੇ ਨਾ, ਕਿਉਂਕਿ ਪਾਰਟੀ ਕਾਂਗਰਸ ਹਾਈ ਕਮਾਨ ਆ ਜਿਹੜੀ, ਜਾਂ ਪੰਜਾਬ 'ਚ ਵੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਹੈ, ਜੇ ਤੁਸੀਂ ਦੇਖੋ ਨਾ, ਉਹ ਲੋਕ ਪੱਖ ਤੋਂ ਜਾਂ ਲੋਕਾਂ 'ਚ ਆਧਾਰ ਦੇ ਪੱਖ ਤੋਂ ਜਾਂ ਲੋਕਾਂ 'ਚ ਘੁਲ ਮਿਲ ਕੇ ਰਹਿਣ ਵਾਲੇ ਲੀਡਰ ਵਜੋਂ ਚੰਨੀ ਦੇ ਕੱਦ ਦੀ ਕਹਿ ਲਓ ਜਾਂ ਚੰਨੀ ਦੀ ਜਿਹੜੀ ਲੀਡਰਸ਼ਿਪ ਆ, ਉਹਨੂੰ ਲੋਕ ਪਸੰਦ ਕਰਦੇ ਆ ਪੰਜਾਬ ਦੇ। ਔਰ ਹੁਣ ਉਹ ਸਮਾਂ ਨਹੀਂ ਰਿਹਾ ਵੀ ਜਿਹਨੂੰ ਮਰਜ਼ੀ ਤੁਸੀਂ ਜਿਹੜੇ ਮਰਜ਼ੀ ਲੀਡਰ ਨੂੰ ਕਾਂਗਰਸ ਹਾਈ ਕਮਾਨ ਜਾਂ ਕੌਮੀ ਲੀਡਰਸ਼ਿਪ ਸਾਡੇ ਤੇ ਪੰਜਾਬੀਆਂ ਤੇ ਥੋਪ ਦੇਵੇ ਤੇ ਉਹਨੂੰ ਕਹਿ ਲਓ ਲੋਕ ਜੱਫੀ 'ਚ ਲੈ ਲੈਣਗੇ ਜਾਂ ਲੋਕ ਉਭਾਰ ਦੇਣਗੇ। ਲੋਕ ਬੜਾ ਕੁਝ ਦੇਖਦੇ ਪਰਖਦੇ ਆ, ਤੇ ਉਸ ਲੋਕਾਂ ਦੀ ਭਾਵਨਾ ਅਨੁਸਾਰ ਕਹਿ ਲਓ ਚੰਨੀ ਦੀ ਜਿਹੜੀ ਸਰਗਰਮੀ ਹੈ ਦਿਖੀ ਆ, ਉਹ ਨਜ਼ਰ ਆਈ ਹੈ। ਔਰ ਇਹਦੇ ਤੇ ਕਹਿ ਲਓ ਕਾਂਗਰਸ ਪਾਰਟੀ ਨੇ ਵੀ ਕਈ ਪੱਖਾਂ ਤੋਂ, ਜਿੱਥੇ ਤਰਨਤਾਰਨ ਚੋਣ 'ਚ ਦੇਖੋ ਤੁਸੀਂ ਜ਼ਮਾਨਤ ਜ਼ਬਤ ਹੋਈ ਹੈ ਕਾਂਗਰਸ ਪਾਰਟੀ ਦੀ, ਕਿੱਡਾ ਵੱਡਾ ਝਟਕਾ ਹੈ, ਉਹਦੇ ਤੇ ਵੀ ਜਿੱਥੇ ਕਾਂਗਰਸ ਪਾਰਟੀ ਨੇ ਅੰਦਰ ਖਾਤੇ ਮੀਟਿੰਗਾਂ ਕੀਤੀਆਂ ਜਾਂ ਉਹ 'ਚ ਕੀ ਕਾਰਨ ਰਹੇ ਨੇ ਉਹਨੂੰ ਘੋਖਿਆ ਪਰਖਿਆ, ਤੇ ਉਹਦੇ ਨਾਲ ਨਾਲ ਭਵਿੱਖ ਦੀ ਕਿਸ ਤਰ੍ਹਾਂ ਦੀ ਰਣਨੀਤੀ ਹੋਵੇ, ਮਤਲਬ ਕਿਸ ਤਰ੍ਹਾਂ ਜਿਹੜਾ ਵੋਟ ਬੈਂਕ ਆ ਉਹਨੂੰ ਜੋੜ ਕੇ ਰੱਖਿਆ ਜਾਵੇ ਜਾਂ ਕਿਸ ਤਰ੍ਹਾਂ ਜਿਹੜੀ ਹੈ 27 'ਚ ਅੱਗੇ ਵਧਿਆ ਜਾਵੇ, ਇਦਾਂ ਦੀ ਰਣਨੀਤੀ ਜਾਂ ਇਹਦੇ ਬਾਰੇ ਵੀ ਕਈ ਤਰ੍ਹਾਂ ਦੇ ਵਿਚਾਰ ਵਟਾਂਦਰੇ ਹੋਏ ਆ। ਆਉਣ ਵਾਲੇ ਦਿਨਾਂ 'ਚ ਉਹਦਾ ਪ੍ਰਗਟਾਵਾ ਵੀ ਹੋਊਗਾ, ਆਪਾਂ ਵੀ ਆਉਣ ਵਾਲੇ ਦਿਨਾਂ 'ਚ ਇਸ ਤੇ ਚਰਚਾ ਕਰਦੇ ਰਹਾਂਗੇ। ਜੀ ਜੀ।
ਜੋਗਿੰਦਰ ਜੀ, ਪੰਜਾਬ ਵਿੱਚ ਭਾਜਪਾ ਇਸ ਸਮੇਂ ਕਿਸ ਦਾਅ ਤੇ ਹੈ? ਕਿ ਨਵੇਂ ਗੱਠਜੋੜ ਦੀਆਂ ਸੰਭਾਵਨਾ ਨੂੰ ਵੀ ਦੇਖਿਆ ਜਾ ਰਿਹਾ ਇਸ ਟਾਈਮ ਤੇ?
ਦੇਖੋ ਲਗਨ, ਜਿਸ ਤਰ੍ਹਾਂ ਜੇ ਦੇਖੀਏ ਨਾ, ਭਾਜਪਾ ਜਿਹੜੀ ਹਾਈ ਕਮਾਨ ਦੇ ਜਿਹੜੇ ਤਜਰਬੇ ਨੇ ਪੰਜਾਬ 'ਚ ਨਾ, ਉਹ ਕੋਈ ਬਹੁਤਾ ਵਧੀਆ ਐਂਗਲ ਤੋਂ ਨਹੀਂ ਹੈ। ਜਿਸ ਤਰ੍ਹਾਂ ਹੁਣ ਤੁਸੀਂ ਦੇਖੋ, ਹੁਣ ਲੇਟੈਸਟ ਹੀ ਹੋਇਆ ਜਿਹੜਾ ਚੰਡੀਗੜ੍ਹ ਦਾ ਮੁੱਦਾ ਹੋਇਆ ਜਾਂ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਹੋਇਆ ਜਾਂ ਭਾਖੜਾ ਡੈਮ ਮੈਨੇਜਮੈਂਟ ਦੇ ਮੁੱਦੇ ਤੇ ਭਾਜਪਾ ਮਤਲਬ ਪੰਜਾਬ ਤੋਂ ਜਿਹੜੀ ਹੈਗੀ ਆ ਉਹਨੂੰ ਅਲੱਗ ਕਰਕੇ ਜਿਹੜੇ ਲੋਕਾਂ ਦੀਆਂ ਮੁੱਦੇ ਨੇ ਜਾਂ ਮਸਲੇ ਨੇ ਨਾ, ਉਹਨਾਂ ਤੇ ਮਤਲਬ ਉਹ ਤੇ ਦੂਸਰੀ ਸਾਈਡ ਰੋਲ ਅਦਾ ਕਰਕੇ ਜਾਂ ਨੈਗੇਟਿਵ ਰੋਲ ਅਦਾ ਕਰਕੇ ਲੋਕਾਂ ਨੂੰ ਜੋੜਨ ਜਾਂ ਲੋਕਾਂ ਨੂੰ ਨਾਲ ਤੋਰਨ ਬਾਰੇ ਸੋਚਦੀ ਹੈ, ਤਾਂ ਮੇਰੇ ਖਿਆਲ 'ਚ ਇਸ ਤਰ੍ਹਾਂ ਦੀ ਭਾਵਨਾ ਨੂੰ ਬਹੁਤਾ ਬੂਰ ਪੈਣ ਵਾਲਾ ਨਜ਼ਰ ਨਹੀਂ ਆਉਂਦਾ। ਜੇ ਦੇਖੋ ਭਾਜਪਾ ਇਹ ਚਾਹੁੰਦੀ ਹੈ ਵੀ ਪੰਜਾਬ 'ਚ ਅਸੀਂ ਪੈਰ ਲਾਈਏ, ਪੰਜਾਬ 'ਚ ਮਜ਼ਬੂਤ ਹੋਈਏ, ਤਾਂ ਕਮ ਸੇ ਕਮ ਜਿਹੜੇ ਲੋਕ ਮੁੱਦੇ ਨੇ ਜਾਂ ਲੋਕ ਮਸਲੇ ਨੇ ਜਾਂ ਜਿਹੜੀ ਇੱਥੋਂ ਦੀ ਕਹਿ ਲਓ ਸਿਆਸੀ ਪਿੱਚ ਹੈ ਜਾਂ ਜਿੱਥੇ ਅਸੀਂ ਖੇਡਣਾ ਹੈ ਨਾ, ਰਾਜਨੀਤੀ ਕਰਨੀ ਹੈ, ਤਾਂ ਕਮ ਸੇ ਕਮ ਉਹ ਉਹਨਾਂ ਲੋਕਾਂ ਦੀਆਂ ਭਾਵਨਾਵਾਂ, ਉੱਥੋਂ ਦਾ ਫਲਸਫਾ ਕੀ ਹੈ, ਉੱਥੋਂ ਦਾ ਇਤਿਹਾਸ ਕੀ ਹੈ, ਉਹਦੇ ਨਾਲ ਤਾਂ ਕਮ ਸੇ ਕਮ ਸਾਨੂੰ ਜੁੜਨਾ ਹੀ ਪਊ ਨਾ। ਜਿਹੜੀ ਤੁਸੀਂ ਗੱਠਜੋੜ ਦੀ ਗੱਲ ਕਰਦੇ ਹੋ, ਜੇ ਹੁਣ ਦੇਖੀਏ ਜਿਸ ਤਰ੍ਹਾਂ ਦੇ ਹਾਲਾਤ ਬਣ ਗਏ ਨੇ ਜਾਂ ਜਿਸ ਤਰ੍ਹਾਂ ਭਾਜਪਾ ਦੇ ਖਿਲਾਫ ਇੱਕ ਲੋਕ ਲਹਿਰ ਖੜ੍ਹੀ ਹੋਈ ਹੋਈ ਹੈ ਪੰਜਾਬ 'ਚ, ਚਾਹੇ ਉਹ ਯੂਨੀਵਰਸਿਟੀ ਦੇ ਮੁੱਦੇ ਨੂੰ ਲੈ ਕੇ ਹੈ ਜਾਂ ਚੰਡੀਗੜ੍ਹ ਦੇ ਮੁੱਦੇ ਨੂੰ ਲੈ ਕੇ ਹੈ, ਤਾਂ ਉਸ ਸਮੇਂ ਤਾਂ ਤੁਸੀਂ ਇਹ ਦੇਖੋ ਵੀ ਪੰਜਾਬ ਦੀ ਕੋਈ ਹੋਰ ਧਿਰ ਗੱਠਜੋੜ ਦੀ ਗੱਲ ਤਾਂ ਦੂਰ, ਜਿਹੜੇ ਪੰਜਾਬ ਦੀ ਭਾਜਪਾ ਦੀ ਵੀ ਜਿਹੜੀ ਸਮਰਪਿਤ ਲੀਡਰਸ਼ਿਪ ਹੈ ਨਾ, ਜਿਹੜੀ ਪੰਜਾਬ ਦੀ ਗੱਲ ਕਰਨ ਵਾਲੀ ਲੀਡਰਸ਼ਿਪ ਹੈ, ਉਹ ਵੀ ਇਸ ਗੱਲ ਤੋਂ ਅੰਦਰੋਂ ਅੰਦਰੀ ਔਖੀ ਹੈ।
ਜੀ।
ਉਹ ਚਾਹੁੰਦੇ ਆ ਕਿ ਜੇ ਇੱਥੇ ਅਸੀਂ ਅੱਗੇ ਵਧਣਾ ਹੈ ਤਾਂ ਸਾਨੂੰ ਇੱਥੋਂ ਦੇ ਲੋਕਾਂ ਦੇ ਜਿਹੜੇ ਮਸਲੇ ਨੇ ਜਾਂ ਮੁੱਦੇ ਨੇ ਜਾਂ ਜਿਹੜੀਆਂ ਲੰਬੇ ਸਮੇਂ ਤੋਂ ਲਟਕਦੀਆਂ ਆਉਂਦੀਆਂ ਮੰਗਾਂ ਨੇ, ਉਹਨਾਂ ਤੇ ਸਾਨੂੰ ਕੁਛ ਨਾ ਕੁਛ ਅੱਗੇ ਕਦਮ ਵਧਾਉਣਾ ਪਊ, ਹੱਥ ਅੱਗੇ ਵਧਾਉਣਾ ਪਊਗਾ। ਔਰ ਇਹ ਮਤਲਬ ਇੱਦਾਂ ਦੀ ਭਾਜਪਾ ਦੀ ਲੀਡਰਸ਼ਿਪ 'ਚ ਵੀ ਇਹ ਗੱਲ ਚੱਲ ਰਹੀ ਹੈ ਵੀ ਜੋ ਕੁਛ ਹੋ ਰਿਹਾ ਸਭ ਠੀਕ ਨਹੀਂ ਹੋ ਰਿਹਾ। ਇਹਦੇ ਤੇ ਦੇਖੋ ਭਾਜਪਾ ਜਿਸ ਤਰ੍ਹਾਂ ਦੇਖੋ ਹਿੰਦੂ ਵੋਟ ਤੇ ਤਾਂ ਭਾਜਪਾ ਦੀ ਪਕੜ ਹੈਗੀ ਵੀ ਹੈ ਸ਼ਹਿਰੀ ਵੋਟ ਤੇ, ਔਰ ਉਹਨੂੰ ਉਹ ਹੋਰ ਮਜ਼ਬੂਤ ਕਰਨਾ ਚਾਹੁੰਦੇ ਆ, ਜਾਂ ਕਾਂਗਰਸ ਦੀ ਜਿਹੜੀ ਪਕੜ ਆ ਉਹ ਢਿੱਲੀ ਕਰਕੇ ਆਪਣੀ ਪਕੜ ਮਜ਼ਬੂਤ ਕਰਨਾ ਚਾਹੁੰਦੀ ਹੈ ਭਾਜਪਾ ਸ਼ਹਿਰੀ ਵੋਟਰਾਂ ਤੇ। ਉਹਦੇ ਨਾਲ ਨਾਲ ਦਲਿਤ ਵੋਟ ਤੇ ਵੀ ਉਹਨਾਂ ਦੀ ਅੱਖ ਹੈ, ਜਾਂ ਹੋਰ ਵੀ ਜਿਹੜੀਆਂ ਪਛੜੀਆਂ ਸ਼੍ਰੇਣੀਆਂ ਉਹਨਾਂ ਤੇ ਵੀ ਭਾਜਪਾ ਦੀ ਅੱਖ ਹੈ। ਪਰ ਉਹਨਾਂ ਲੋਕਾਂ ਦਾ ਵੀ ਜਿਹੜਾ ਲਗਾਓ ਹੈ ਨਾ, ਜਾਂ ਪੰਜਾਬ ਦੀ ਮਿੱਟੀ ਹੈ ਜਾਂ ਪੰਜਾਬ ਦੇ ਜਿਹੜੇ ਲੋਕ ਨੇ, ਉਹ ਪੰਜਾਬ ਦੇ ਮੁੱਦਿਆਂ ਜਾਂ ਮਸਲਿਆਂ ਨਾਲ ਜੁੜੇ ਹੋਏ ਨਹੀਂ। ਉੱਥੇ ਉਹ ਕੋਈ ਫਿਰਕਾ ਪ੍ਰਸਤੀ ਵਾਲੀ ਖੇਡ ਜਾਂ ਕੋਈ ਜਾਤੀਵਾਦ ਵਾਲੀ ਖੇਡ ਬਹੁਤੀ ਸਕਸੈਸ ਜਾਂ ਸਫਲ ਹੋਣ ਵਾਲੀ ਨਹੀਂ ਹੈਗੀ।
ਇਹਦੇ ਕਰਕੇ ਭਾਜਪਾ ਦੇ ਜਿਹੜੇ ਪੰਜਾਬ ਲਈ ਸਲਾਹਕਾਰ ਨੇ ਜਾਂ ਭਾਜਪਾ ਨੂੰ ਸਲਾਹ ਦਿੰਦੇ ਨੇ ਜਿਹੜੇ ਹਾਈਕਮਾਨ ਨੂੰ, ਉਹਨਾਂ ਨੂੰ ਆਪਣੀ ਰਾਏ ਜਾਂ ਸਲਾਹ ਜਿਹੜੀ ਆ ਉਹ ਪੋਜ਼ਿਟਿਵ ਰੂਪ 'ਚ ਹੀ ਦੇਣੀ ਚਾਹੀਦੀ ਆ, ਮੇਰੀ ਤਾਂ ਇਹ ਰਾਏ ਆ। ਬਾਕੀ ਕੀ ਦਾਅ ਖੇਡਦੇ ਆ ਜਾਂ ਲੋਕਾਂ ਨੂੰ ਦਾਅ ਤਾਂ ਬੜੇ ਖੇਡੇ ਜਾਂਦੇ, ਸਾਰੀਆਂ ਹੀ ਸਿਆਸੀ ਪਾਰਟੀਆਂ ਖੇਡਦੀਆਂ ਨੇ, ਪਰ ਉਹ ਲੋਕਾਂ 'ਚ ਸਫਲ ਹੁੰਦੇ ਆ ਜਾਂ ਨਹੀਂ ਹੁੰਦੇ, ਜਾਂ ਲੋਕ ਉਹਨਾਂ ਨੂੰ ਮਾਨਤਾ ਦਿੰਦੇ ਆ ਜਾਂ ਨਹੀਂ ਦਿੰਦੇ, ਜਾਂ ਮਤਲਬ ਕਹਿ ਲਓ ਉਹ ਰਾਜ ਦੇ ਜਾਂ ਉਹਦੇ ਉੱਥੋਂ ਦੇ ਖਿੱਤੇ ਦੇ ਹਿੱਤ 'ਚ ਹੈਗੇ ਨੇ, ਉਹ ਦੇਖਣ ਦੀ ਲੋੜ ਆ ਜੀ। ਜੀ ਜੀ ਜੀ।
ਜੋਗਿੰਦਰ ਜੀ, ਹੁਣ ਅੱਜ ਆਪਾਂ ਸਿਆਸੀ ਗੱਲਾਂ ਕਰ ਹੀ ਰਹੇ ਹਾਂ, ਤਾਂ ਜੇ ਅਕਾਲੀਆਂ ਦੀ ਗੱਲ ਨਾ ਕਰੀਏ ਤਾਂ ਆਪਣੀ ਗੱਲ ਪੂਰੀ ਨਹੀਂ ਹੋਣੀ। ਸੋ ਅਕਾਲੀ ਪੋਲਿਟਿਕਸ 'ਚ ਕੀ ਕੁਝ ਚੱਲ ਰਿਹਾ?
ਦੇਖੋ, ਅਕਾਲੀ ਪੋਲਿਟਿਕਸ 'ਚ ਵੀ ਜੇ ਦੇਖੀਏ ਨਾ ਤੁਸੀਂ ਲਗਨ, ਆਪਾਂ ਤਰਨ ਤਾਰਨ ਤੋਂ ਹੀ ਲੈ ਲਈਏ ਵੀ ਤਰਨ ਤਾਰਨ ਤੋਂ ਬਾਅਦ ਜਿਸ ਤਰ੍ਹਾਂ ਅਕਾਲੀ ਦਲ ਜਾਂ ਬਾਦਲ ਧੜੇ ਨੇ ਬੜਾ ਇੱਕ ਮਤਲਬ ਇੱਕ ਲਹਿਰ ਖੜ੍ਹੀ ਕਰਨ ਦੀ ਕੋਸ਼ਿਸ਼ ਕੀਤੀ ਸੀ ਬਈ ਅਸੀਂ ਜੀ ਉੱਥੇ ਸਾਡੀ ਧਿਰ ਨੂੰ ਜਾਂ ਬਾਦਲ ਧੜੇ ਨੂੰ ਮਾਨਤਾ ਮਿਲ ਗਈ ਜਾਂ ਅੱਗੇ ਵਧ ਗਏ, ਉਹ ਚੱਲੀ ਨਹੀਂ, ਇੱਕ ਵਾਰੀ ਫੇਰ ਠੁੱਸ ਹੋ ਗਈ ਆ ਉਹ। ਕਿਉਂਕਿ ਉਹਦੀ ਅਸਲੀਅਤ ਸਾਹਮਣੇ ਆ ਗਈ ਹੈ ਔਰ ਇਹ ਤੇ ਚਰਚਾ ਵੀ ਹੋ ਗਈ ਆ ਵੀ ਉਹ ਕੈਂਡੀਡੇਟ ਦਾ ਆਪਣਾ ਆਧਾਰ ਕਾਫੀ ਮਜ਼ਬੂਤ ਸੀ। ਉਹ ਉੱਤੇ ਕਿਸ ਤਰ੍ਹਾਂ ਗੈਂਗਸਟਰਬਾਜ਼ ਜਾਂ ਹੋਰ ਕਈ ਵਿਰੋਧੀਆਂ ਨੇ ਜਾਂ ਸੱਤਾਧਾਰੀ ਧਿਰ ਨੇ ਇਲਜ਼ਾਮਬਾਜ਼ੀ ਵੀ ਕੀਤੀ ਹੈ, ਉਹ ਵੀ ਸਭ ਕੁਝ ਸਾਹਮਣੇ ਆ। ਪਰ ਜਿਸ ਤਰ੍ਹਾਂ ਇਹ ਵੀ ਚਰਚਾਵਾਂ ਚੱਲੀਆਂ ਵੀ ਜਿਸ ਤਰ੍ਹਾਂ ਇਆਲੀ ਨੇ ਜਿਮਨੀ ਚੋਣ ਜਿੱਤੀ ਸੀ ਤਾਂ ਉਹਦਾ ਪ੍ਰਭਾਵ 22 ਵਾਲੀ ਇਲੈਕਸ਼ਨ ਤੇ ਤਾਂ ਕੋਈ ਨਹੀਂ ਗਿਆ ਸੀ, ਨਾ ਹੀ ਅਕਾਲੀ ਦਲ ਨੂੰ ਉਹਦਾ ਕੋਈ ਲਾਭ ਮਿਲਿਆ ਸੀਗਾ। ਇਆਲੀ 22 ਚ ਵੀ ਆ ਕੇ ਜਿੱਤਿਆ। ਉਵੇਂ ਹੀ ਉਹ ਕਹਿੰਦੇ ਉੱਥੇ ਉਸ ਕੈਂਡੀਡੇਟ ਦਾ ਆਧਾਰ ਦੇਖੋ, 45 ਪਿੰਡਾਂ ਦੇ ਸਰਪੰਚ, ਕੌਂਸਲਰ ਉਹ ਨਾਲ ਲੈ ਕੇ ਤੁਰੇ ਸੀ ਭਾਜਪਾ ਅਕਾਲੀ ਦਲ ਦੀ ਟਿਕਟ ਲੈਣ ਲਈ। ਉਹ ਉਸ ਰੂਪ 'ਚ, ਹਾਂ ਠੀਕ ਹੈ, ਸੋਸ਼ਲ ਮੀਡੀਆ ਤੇ, ਕਿਉਂਕਿ ਅੱਜ ਦੀ ਤਰੀਕ 'ਚ ਅਕਾਲੀ ਦਲ ਬਾਦਲ ਦਾ ਜਿਹੜਾ ਸੋਸ਼ਲ ਮੀਡੀਆ ਉਹ ਸਭ ਤੋਂ ਮਜ਼ਬੂਤ ਆ ਸਾਰੀਆਂ ਧਿਰਾਂ ਤੋਂ। ਔਰ ਉਹਨੂੰ ਹੋਰ ਮਤਲਬ ਹਾਈਟੈਕ ਕਰਨ ਲਈ ਵੀ ਪਿਛਲੇ ਦਿਨਾਂ 'ਚ ਕਦਮ ਚੱਕੇ ਗਏ ਆ, ਮਤਲਬ ਸੋਸ਼ਲ ਮੀਡੀਆ ਨੂੰ ਹੋਰ ਮਜ਼ਬੂਤ ਕਰਨ ਲਈ, ਜਾਂ ਕਿਸ ਤਰ੍ਹਾਂ ਤੁਸੀਂ ਮਤਲਬ ਪਾਰਟੀ ਦਾ ਸੁਨੇਹਾ ਜਾਂ ਕਿਸ ਤਰ੍ਹਾਂ ਲੋਕਾਂ ਨੂੰ ਮਤਲਬ ਇੱਕ ਸਬਜ਼ ਬਾਗ ਹੀ ਦਿਖਾਉਣੇ ਹੁੰਦੇ ਆ ਨਾ, ਮਤਲਬ ਉੱਤੇ ਜਾਂ ਵਿਰੋਧੀਆਂ ਨੂੰ ਠੁੱਸ ਕਰਨਾ ਹੁੰਦਾ ਸੋਸ਼ਲ ਮੀਡੀਆ ਤੇ, ਜਿਹੜੇ ਹਾਲਾਤ ਨੇ ਅੱਜ ਕੱਲ੍ਹ, ਜਾਂ ਗਾਲਾਂ ਕੱਢਣੀਆਂ ਹੁੰਦੀਆਂ ਪੰਜਾਬੀ 'ਚ ਕਹਿ ਲਈਏ ਆਪਾਂ, ਹੁਣ ਤਾਂ ਇਹੀ ਰੋਲ ਰਹਿ ਗਿਆ ਵੀ ਬਹੁਤੀਆਂ ਤਾਂ ਗਾਲਾਂ ਹੀ ਕੱਢਦੇ ਆ, ਹਨਾ।
ਜਾਂ ਕਹੀਏ ਇੱਕ ਨੈਰੇਟਿਵ, ਇੱਕ ਵਿਚਾਰਧਾਰਾ ਚਲਾਉਣੀ ਆਪਾਂ।
ਹਾਂ, ਕਿ ਉਦਾਂ ਦਾ ਨੈਰੇਟਿਵ ਸਿਰਜਣਾ, ਹਨਾ, ਉਹ ਵਿਚਾਰਧਾਰਾ ਉਹ ਹੈਗਾ, ਉਹ ਸਾਰਾ ਕੁਝ ਹੀ ਹੈ, ਤੁਹਾਡੀ ਗੱਲ ਸਹੀ ਹੈ, ਔਰ ਉਹਦੇ 'ਚ ਲੱਗੇ ਹੋਏ ਆ, ਪਰ ਉਹਨੂੰ ਲੋਕਾਂ 'ਚ ਉਹ ਸਫਲ ਹੁੰਦੇ ਆ ਜਾਂ ਲੋਕ ਇਹ ਜਾਣ ਗਏ ਨੇ, ਔਰ ਪਾਰਟੀ ਨੂੰ ਵੀ ਇਹ ਪਤਾ ਲੱਗ ਗਿਆ ਵੀ ਇਦਾਂ ਦੇ ਹਾਲਾਤ ਬਹੁਤੇ ਜਿਹੜੇ ਆ ਉਹ ਬਣਨ ਵਾਲੇ ਨਹੀਂ ਹੈਗੇ। ਔਰ ਦੂਸਰੇ ਪਾਸੇ ਦੂਜੇ ਵੀ ਧਿਰਾਂ ਕਰੀਏ, ਧਿਰਾਂ ਦੀ ਗੱਲ ਕਰੀਏ ਤਾਂ ਉਹ ਵੀ ਠੀਕ ਹੈ, ਜ਼ਿਲ੍ਹਾ ਪ੍ਰੀਸ਼ਦ ਜਾਂ ਬਲਾਕ ਸੰਮਤੀ ਦੀਆਂ ਚੋਣਾਂ ਲੜਨ ਲਈ ਜਿਹੜੀ ਨਵੀਂ ਧਿਰ ਹੈ ਜਾਂ ਨਵਾਂ ਅਕਾਲੀ ਦਲ ਹੈ ਜਾਂ ਮੁੜ ਸੁਰਜੀਤੀ ਵਾਲਾ ਅਕਾਲੀ ਦਲ ਹੈ, ਉਹਨਾਂ ਨੇ ਐਲਾਨ ਕਰਤਾ ਹੈ, ਗਿਆਨੀ ਹਰਪ੍ਰੀਤ ਸਿੰਘ ਜੀ ਜਿਹੜੇ ਉਹਨਾਂ ਦੇ ਪ੍ਰਧਾਨ ਨੇ, ਪਰ ਉਹ 'ਚ ਵੀ ਅੰਦਰ ਖਾਤੇ ਦੇਖ ਲਈਏ ਤਾਂ ਤੁਸੀਂ ਦੇਖੋ ਵੀ ਮਨਪ੍ਰੀਤ ਸਿੰਘ ਇਆਲੀ ਤਾਂ ਵੱਖਰਾ ਜਿਹਾ ਦਿਖ ਰਿਹਾ।
ਔਰ ਜਿਸ ਤਰ੍ਹਾਂ ਦੇ ਹਾਲਾਤ ਹੈ, ਮਨਪ੍ਰੀਤ ਇਆਲੀ ਹੋ ਗਈ ਜਾਂ ਬੀਬੀ ਸਤਵੰਤ ਕੌਰ ਹੋ ਗਏ, ਉਹ ਇਸ ਤਰ੍ਹਾਂ ਇਹ ਮਤਲਬ ਇੱਕ ਹੋਰ ਵੱਖਰਾ ਧੜਾ ਜਿਹਾ ਦਿਖ ਰਿਹਾ। ਉਹਦੇ ਨਾਲ ਹੀ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦਾ ਧੜਾ ਉਹ ਵੱਖਰਾ ਦਿਖ ਰਿਹਾ, ਹੈ ਨਾ। ਮਤਲਬ ਅਕਾਲੀ ਦਲ ਦੀ ਜਿਹੜੇ ਰੂਪ 'ਚ ਲੱਗਦਾ ਸੀ ਨਾ ਵੀ ਵਿਵਹਾਰ ਹੋਊਗਾ ਜਾਂ ਆਪਸੀ ਏਕਤਾ ਨਾਲ, ਇਹ ਤਾਂ ਲੋਕਾਂ ਨੇ ਅਹਿਸਾਸ ਕਰਾਤਾ ਨਾ ਵੀ ਤੁਸੀਂ ਜਿੰਨਾ ਚਿਰ ਇਕੱਠੇ ਨਹੀਂ ਹੁੰਦੇ, ਚਾਹੇ ਭਾਈ ਵਾਰਸ ਪੰਜਾਬ ਹੈ, ਚਾਹੇ ਮੁੜ ਸੁਰਜੀਤੀ ਵਾਲਾ, ਚਾਹੇ ਬਾਦਲ ਧੜਾ ਵੀ ਹੈ। ਬਾਦਲ ਧੜੇ ਨੂੰ ਵੀ ਜਿਸ ਤਰ੍ਹਾਂ ਲੱਗਦਾ ਸੀ ਨਾ ਵੀ ਅਸੀਂ ਸ਼ਾਇਦ ਬਾਜੀ ਮਾਰ ਜਾਂਗੇ, ਉਹ ਸੀਸਾ ਦਿਖਾਤਾ ਲੋਕਾਂ ਨੇ ਵੀ ਜੇ ਖੇਤਰੀ ਪਾਰਟੀ ਦੀ ਗੱਲ ਹੈਗੀ ਹੈ, ਦੇਖੋ ਅਕਾਲੀ ਦਲ ਮਜ਼ਬੂਤ ਵੀ ਹੋਣਾ ਚਾਹੀਦਾ ਔਰ ਜਿਹੜੀ ਖੇਤਰੀ ਪਾਰਟੀ ਵੀ ਮਜ਼ਬੂਤ ਹੋਣੀ ਚਾਹੀਦੀ ਹੈ, ਪਰ ਇਹ ਇਸ ਤਰ੍ਹਾਂ ਵੱਖਰੇ ਵੱਖਰੇ ਐਂਗਲ ਤੋਂ ਨਹੀਂ ਹੋਣੀ ਚਾਹੀਦੀ। ਔਰ ਮੈਨੂੰ ਤਾਂ ਇਹ ਵੀ ਪਤਾ ਲੱਗਿਆ ਵੀ ਅੰਦਰ ਖਾਤੇ ਸਾਰੀਆਂ ਧਿਰਾਂ ਦੀ ਆਪਸੀ ਤਾਲਮੇਲੀ ਲਈ ਵੀ ਜਿਹੜਾ ਜਾਂ ਕਿਸੇ ਤਰ੍ਹਾਂ ਦੀ ਗੱਠਜੋੜ ਲਈ ਵੀ ਚਰਚਾਵਾਂ ਤਾਂ ਚੱਲ ਰਹੀਆਂ ਨੇ ਜਾਂ ਯਤਨ ਹੋ ਰਹੇ ਨੇ, ਉਹ ਸਫਲ ਹੁੰਦੇ ਆ ਜਾਂ ਨਹੀਂ ਹੁੰਦੇ ਉਹ ਸਮਾਂ ਦੱਸੂਗਾ। ਔਰ ਹੋਰ ਵੀ ਕਹਿ ਲਓ ਜਾਗੋ ਪੰਜਾਬ ਵੀ ਪੰਜਾਬ 'ਚ ਇੱਕ ਨਵੀਂ ਹੋਰ ਧਿਰ ਵੀ ਸਰਗਰਮ ਹੋ ਰਹੀ ਹੈ, ਜਿਹ 'ਚ ਸਾਰੇ ਜਿਹੜੇ ਪੰਜਾਬ ਪੱਖੀ ਗੱਲ ਕਰਦੇ ਨੇ ਉਹ ਲੋਕ ਵੀ ਇਕੱਠੇ ਹੋ ਰਹੇ ਨੇ। 27 ਤੱਕ ਕੀ ਪਤਾ ਇੱਕ ਕੋਈ ਨਵੀਂ ਧਿਰ ਵੀ ਆ ਜੇ ਮੈਦਾਨ 'ਚ, ਇਹ ਵੀ ਹੈਗਾ ਹਨਾ।
ਜੀ,
ਜੀ ਜੀ।
ਜੋਗਿੰਦਰ ਜੀ, ਜਾਂਦੇ ਜਾਂਦੇ ਆਪਾਂ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਦੀ ਵੀ ਗੱਲ ਕਰ ਚੱਲੀਏ ਵੀ ਮੁੱਖ ਮੰਤਰੀ ਭਗਵੰਤ ਮਾਨ ਦਾ ਕਰੇਜ਼ ਹੁਣ ਕੀ ਕਹਿੰਦਾ, ਅੱਜ ਦੀ ਡੇਟ 'ਚ ਕੀ ਕਹਿੰਦਾ ਉਹ ਰਿਸਪੌਂਸ?
ਦੇਖੋ ਜੋ ਮਰਜ਼ੀ ਆ, ਜਦੋਂ ਨਾ ਤੁਸੀਂ ਆਪਾਂ ਪਹਿਲਾਂ ਜਿਹੜੀ ਸ਼ੁਰੂਆਤ ਕੀਤੀ ਆ ਉਹ ਸ਼ਤਾਬਦੀ ਸਮਾਗਮਾਂ ਤੋਂ ਕੀਤੀ ਆ ਬਈ ਭਗਵੰਤ ਮਾਨ ਨੇ ਜਾਂ ਪੰਜਾਬ ਸਰਕਾਰ ਨੇ ਜਿਹੜੇ ਸਮਾਗਮ ਕੀਤੇ ਆ ਨਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸ਼ਤਾਬਦੀ ਸਮਾਗਮਾਂ ਨੂੰ ਲੈ ਕੇ, ਜਾਂ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਜਿਨ੍ਹਾਂ ਦੀ ਸ਼ਹਾਦਤ ਪੂਰੀ ਦੁਨੀਆ 'ਚ ਇੱਕ ਸਿਖਰ ਹੈ, ਕਹਿ ਲਓ ਲਾਸਾਨੀ ਸ਼ਹਾਦਤ ਹੈ ਉਹਨਾਂ ਦੀ, ਹੈ ਨਾ। ਔਰ ਇਤਿਹਾਸ 'ਚ ਕਿਤੇ ਵੀ ਉਹਨਾਂ ਇਹ ਇੱਦਾਂ ਦੀ ਜਿਹੜੀ ਸ਼ਹਾਦਤ ਹੈ ਨਹੀਂ ਮਿਲਦਾ, ਜ਼ਿਕਰ ਨਹੀਂ ਮਿਲਦਾ। ਉਹ ਜਿਸ ਤਰ੍ਹਾਂ ਸਮਾਗਮ ਕੀਤੇ ਨੇ ਮਤਲਬ ਬੜੀ ਸ਼ਰਧਾ ਭਾਵਨਾ ਨਾਲ, ਉਹਨਾਂ ਕਰਕੇ ਦੇਖੋ ਸਿੱਖ ਮਨਾਂ 'ਤੇ ਵੀ ਇੱਕ ਸਰਕਾਰ ਦਾ ਇੱਕ ਚੰਗਾ ਸੁਨੇਹਾ ਗਿਆ। ਔਰ ਖਾਸ ਕਰ ਜਿਹੜੀ ਆਪਾਂ ਪਹਿਲਾਂ ਗੱਲ ਕੀਤੀ ਕਿ ਪੰਜਾਬ ਦੀ ਧਰਤੀ ਤੇ ਦੇਖੋ ਧਰਮਾਂ ਦਾ ਸਤਿਕਾਰ ਹੈ, ਸਾਰੇ ਹੀ ਧਰਮ ਇੱਥੇ ਮਤਲਬ ਸਾਰੇ ਹੀ ਧਰਮਾਂ ਦਾ ਸਤਿਕਾਰ ਹੈ। ਜੇ ਗੁਰੂ ਸਾਹਿਬ ਦੀ ਕੁਰਬਾਨੀ ਵੀ ਆ ਉਹ ਵੀ ਕਹਿ ਲਓ ਹਿੰਦੂ ਧਰਮ ਦੀ ਉਹਦੇ ਲਈ ਆ, ਜਨੇਊ ਦੀ ਰੱਖਿਆ ਲਈ ਜਾਂ ਹਿੰਦੂ ਧਰਮ ਦੀ ਰੱਖਿਆ ਲਈ ਆ। ਔਰ ਉਹ ਸਮਾਗਮਾਂ 'ਚ ਸਰਕਾਰ ਠੀਕ ਹੈ ਆਲੋਚਨਾ ਵਾਲਿਆਂ ਨੇ ਆਲੋਚਨਾ ਕੀਤੀ ਹੈ, ਪਰ ਲੋਕਾਂ 'ਚ ਉਹਦਾ ਚੰਗਾ ਸੁਨੇਹਾ ਗਿਆ, ਖਾਸ ਕਰ ਸਿੱਖਾਂ 'ਚ। ਦੂਸਰੇ ਪਾਸੇ ਜੇ ਲਗਨ ਆਪਾਂ ਸਰਕਾਰ ਦੀ ਗੱਲ ਵੀ ਕਰ ਲਈਏ ਤਾਂ ਜਿਸ ਤਰ੍ਹਾਂ ਹੁਣ ਜੇ ਪੰਜਾਬ 'ਚ ਹੜ੍ਹ ਆਏ ਨੇ, ਕਿੱਡਾ ਵੱਡਾ ਨੁਕਸਾਨ ਹੋਇਆ, ਤਾਂ ਉਹ 'ਚ ਵੀ ਸਰਕਾਰ ਨੇ ਜਿਸ ਤਰ੍ਹਾਂ ਦੇ ਯਤਨ ਕਰਤੇ ਨੇ ਨਾ, ਮਤਲਬ ਮੌਕੇ 'ਤੇ ਜਿਵੇਂ ਹੁਣ ਘਰਾਂ ਲਈ ਵੀ ਕੱਲ੍ਹ 30,000 ਪਰਿਵਾਰਾਂ ਨੂੰ ਇੱਕੋ ਦਮ ਉਹ ਚੈੱਕ ਦੇਣੇ ਜਾਂ ਉਹ ਕਰਨਾ ਪੱਕੇ ਉਹ ਮਕਾਨਾਂ ਲਈ, ਜਾਂ ਹੋਰ ਵੀ ਜਿਸ ਤਰ੍ਹਾਂ ਦੇ ਮੁਆਵਜ਼ੇ ਲਈ ਯਤਨ ਹੋਏ ਨੇ, ਇਹ ਲੋਕਾਂ 'ਚ ਬੜੀਆਂ ਵੱਡੀਆਂ ਗੱਲਾਂ ਨੇ। ਦੂਜਾ ਆਪਾਂ ਗੱਲ ਕਰਦੇ ਹਾਂ ਜਿਹੜਾ ਜੇ ਮੈਨੀਫੈਸਟੋ ਦੇ ਵੀ ਗੱਲ ਕਰ ਲਈਏ, ਜਿਹੜਾ 22 'ਚ ਲੈ ਕੇ ਆਏ ਸੀ, ਉਹ 'ਚ ਵੀ ਬਹੁਤੇ ਮੁੱਦਿਆਂ ਤੇ ਸਰਕਾਰ ਜਿਹੜੀ ਆ ਉਹ ਅੱਗੇ ਵੱਧਦੀ ਨਜ਼ਰ ਆਈ ਆ। ਜਾਂ ਜੇ ਦੇਖ ਲਈਏ ਤਾਂ ਪੁਰਾਣੀਆਂ ਸਰਕਾਰਾਂ ਦੇ ਕੰਮਕਾਰ ਦੇ ਢੰਗ ਤਰੀਕੇ ਨੂੰ ਦੇਖ ਲਈਏ ਤਾਂ ਉਸ ਰੂਪ 'ਚ ਮਤਲਬ ਕਹਿ ਲਓ ਉਹ ਸਰਕਾਰਾਂ ਪੁਰਾਣੀਆਂ ਸਰਕਾਰਾਂ ਨਹੀਂ ਕਰ ਸਕੀਆਂ ਜਾਂ ਸਮੇਂ ਸਿਰ ਨਹੀਂ ਕਰ ਸਕੀਆਂ ਜਿਸ ਤਰ੍ਹਾਂ ਇਹ ਸਰਕਾਰ ਕਰਦੀ ਨਜ਼ਰ ਆਈ ਹੈ। ਠੀਕ ਹੈ, ਕਈ ਮੁੱਦਿਆਂ ਤੇ ਮਤਲਬ ਪਛੜੇ ਵੀ ਹੋਏ ਨੇ, ਅਜੇ ਨਹੀਂ ਵੀ ਕਰ ਸਕੇ, ਪਰ ਉਹਦੇ ਨਾਲ ਨਾਲ ਜੇ ਦੂਸਰੇ ਪਾਸੇ ਦੇਖ ਲਈਏ, ਹਾਂ ਇਹ ਨਹੀਂ ਕਹਿ ਸਕਦੇ ਪੰਜਾਬ 'ਚ ਜਿਸ ਤਰ੍ਹਾਂ ਸਰਕਾਰ ਦੇ ਮੰਤਰੀ ਨੇ, ਵਿਧਾਇਕ ਨੇ, ਉਹਨਾਂ ਦੇ ਬੜੇ ਤਰ੍ਹਾਂ ਦੇ ਦੋਸ਼ ਵੀ ਹੈਗੇ ਨੇ, ਮਤਲਬ ਉਹ ਵਿਵਾਦਾਂ 'ਚ ਵੀ ਘਿਰੇ ਹੋਏ ਨੇ, ਭ੍ਰਿਸ਼ਟਾਚਾਰ ਹੋਵੇ ਜਾਂ ਹੋਰ ਮੁੱਦੇ ਹੋਣ। ਪਰ ਇਹ ਜ਼ਰੂਰ ਹੈ ਕਿ ਸਰਕਾਰ ਲੋਕਾਂ 'ਚ ਅਜੇ ਕਿਸੇ ਨਾ ਕਿਸੇ ਰੂਪ 'ਚ ਮਜ਼ਬੂਤ ਬੈਠੀ ਹੈ, ਵਿਵਾਦਾਂ 'ਚ ਹੋਣ ਦੇ ਬਾਵਜੂਦ ਵੀ ਮਜ਼ਬੂਤ ਬੈਠੀ ਹੈ ਔਰ 27 'ਚ ਕਹਿ ਲਓ ਮੁਕਾਬਲੇ 'ਚ ਦਿਖ ਰਹੀ ਹੈ ਆਮ ਆਦਮੀ ਪਾਰਟੀ, ਹਨਾ। ਤੇ ਹੁਣ ਮਤਲਬ ਅਸਲੀ ਜੰਗ ਜਾਂ ਅਸਲੀ ਸ਼ੁਰੂਆਤ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜਾਣੀ ਹੈ, ਕੌਣ ਕਿਹਦੇ ਕਿਸ ਤਰ੍ਹਾਂ ਦੇ ਮਤਲਬ ਲੈ ਕੇ ਆਉਂਦਾ ਲੋਕਾਂ ਨੂੰ ਰੁਝਾਉਣ ਲਈ, ਲੋਕਾਂ ਨੂੰ ਆਪਣੇ ਨਾਲ ਜੋੜਨ ਲਈ ਪ੍ਰੋਗਰਾਮ, ਉਹ ਸਮਾਂ ਦੱਸੂਗਾ। ਜਾਂ ਵਿਰੋਧੀ ਕਿੰਨਾ ਕੁ ਸਰਕਾਰ ਨੂੰ ਸਾਈਡ ਤੇ ਧੱਕ ਸਕਦੇ ਆ ਜਾਂ ਸਰਕਾਰ ਕਿੰਨਾ ਕੁ ਲੋਕਾਂ 'ਚ ਆਧਾਰ ਮਜ਼ਬੂਤ ਕਰ ਸਕਦੀ ਆ, ਉਹ ਆਉਣ ਵਾਲੇ ਦਿਨਾਂ 'ਚ ਅਜੇ ਬਹੁਤਾ ਖੁਲਾਸਾ ਹੋਊਗਾ ਜਾਂ ਪਤਾ ਲੱਗੂਗਾ। ਪਰ ਅਜੇ ਜਿਹੜਾ ਨਾ ਹੀ ਕਿਸੇ ਦੀ ਹਵਾ ਦਿਖਦੀ ਹੈ ਤੇ ਨਾ ਹੀ ਕੋਈ ਬਹੁਤਾ ਵੱਡਾ ਸਰਕਾਰ ਦਾ ਵਿਰੋਧ ਹੀ ਦਿਸਦਾ, ਚਾਹੇ ਉਹ ਵਿਰੋਧੀ ਧਿਰਾਂ ਦੀਆਂ ਕਮੀਆਂ ਸਮਝ ਲਈਏ ਜਾਂ ਵਿਰੋਧੀ ਧਿਰਾਂ ਸਹੀ ਰੂਪ 'ਚ ਉਠਾ ਹੀ ਨਹੀਂ ਸਕੀਆਂ ਮਸਲੇ ਇਹ ਸਮਝ ਲਈਏ, ਮਤਲਬ ਅਜੇ ਬਰਾਬਰ ਜਿਹਾ ਹੀ ਸਾਰਾ ਕੁਝ ਦਿਖ ਰਿਹਾ। ਆਉਣ ਵਾਲੇ ਦਿਨਾਂ 'ਚ ਕੋਈ ਤਸਵੀਰ ਸਾਂਝੀ ਜਾਂ ਕਲੀਅਰ ਹੋਊਗੀ। ਜੀ ਜੀ ਲਗਨ।
ਬਿਲਕੁਲ ਜੋਗਿੰਦਰ ਜੀ, ਤੁਸੀਂ ਜੁੜੇ ਔਰ ਸ਼ਤਾਬਦੀ ਸਮਾਗਮਾਂ ਦੇ ਨਾਲ ਨਾਲ ਪੰਜਾਬ ਦੀ ਸਿਆਸਤ ਬਾਰੇ ਵੀ ਤੁਸੀਂ ਬੜੀ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਹੈ। ਜੁੜਨ ਲਈ ਬਹੁਤ ਬਹੁਤ ਧੰਨਵਾਦ। ਕੱਲ੍ਹ ਦੁਬਾਰਾ ਫਿਰ ਜੁੜਦੇ ਔਰ ਕਿਸੇ ਨਾ ਕਿਸੇ ਅਹਿਮ ਵਿਸ਼ੇ ਤੇ ਆਪਾਂ ਗੱਲਬਾਤ ਕਰਾਂਗੇ। ਜੁੜਨ ਲਈ ਬਹੁਤ ਧੰਨਵਾਦ।
ਧੰਨਵਾਦ।
ਸਾਰੇ ਦਰਸ਼ਕਾਂ ਦਾ ਵੀ ਜੁੜਨ ਲਈ ਬਹੁਤ ਧੰਨਵਾਦ। ਜੇਕਰ ਤੁਹਾਨੂੰ ਇਹ ਚਰਚਾ ਚੰਗੀ ਲੱਗੇ ਤਾਂ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਦੇਖਦੇ ਰਹੋ Vasda Punjab.